ਜੇ ਕੋਈ ਸਨਾਤਨ ਵਿਰੋਧੀ ਗੱਲ ਸਾਹਮਣੇ ਆਏਗੀ Kanhaya Mittal ਵੱਲੋਂ ਜਾਂ ਹੋਰ ਵੀ ਕਿਸੇ ਆਗੂ ਵੱਲੋਂ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਔਨ ਰਿਕਾਰਡ ਕਹਿ ਰਿਹਾ, ਮੈਂ ਉਹਦਾ ਪੁਤਲਾ ਫੂਕਾਂਗਾ।
ਮੰਨ ਲਓ ਹੁਣ ਕਦੇ ਸਟੇਜ ਤੇ ਇਹਨਾਂ ਨੂੰ ਕੋਈ ਕਾਂਗਰਸ ਵਾਲਾ ਬੁਲਾਉਂਦਾ ਹੈਗਾ ਤੇ ਉੱਥੇ ਜਾ ਕੇ ਭਜਨ ਗਾਉਣਗੇ ਉਹ ਕਿ ਵੀ ਜੋ ਰਾਮ ਕੋ, ਕਿਉਂਕਿ ਜਿਹੜਾ ਲੋਕ ਜਾਣਦੇ ਨੇ ਉਹ ਤਾਂ ਇਹੀ ਜਾਣਦੇ ਨੇ ਵੀ ਭਾਜਪਾ ਨੇ ਅਯੋਧਿਆ ਮੰਦਿਰ ਦਾ ਵੀ ਜੋ ਵੀ ਕੰਮ ਕਰਾਇਆ ਉੱਥੇ ਜਾ ਕੇ।
ਅੱਜ ਜਿਹਦੇ ਤੋਂ ਅਸੀਂ ਮੰਗਦੇ ਹਾਂ ਤੇ ਸਾਡੀ ਕੀ ਔਕਾਤ ਆ, ਅਸੀਂ ਕਹਿ ਦਈਏ ਅਸੀਂ ਉਹਨੂੰ ਲੈ ਕੇ ਆਏ ਹਾਂ, ਯਾਰ ਕਮਾਲ ਹੈ। ਤੇ ਮੈਂ ਨਹੀਂ ਸਮਝਦਾ ਕਿ ਕੋਈ ਕਿਸੇ ਦਾ ਕਿਰਦਾਰ ਡਿੱਗ ਜਾਂਦਾ। ਇਹ ਰਾਜਨੀਤੀ ਦੇ ਫੈਸਲੇ ਨੇ, ਇਹ ਲੋਕਾਂ ਦੇ ਨਿੱਜੀ ਫੈਸਲੇ। ਭਾਜਪਾ ਨੇ ਉਹਨਾਂ ਨੂੰ ਇਸਤੇਮਾਲ ਕੀਤਾ ਤੇ ਜਦੋਂ ਉਹਨਾਂ ਨੂੰ ਕੰਮ ਲੱਗਿਆ ਤੇ ਸ਼ਾਇਦ ਹੋ ਸਕਦਾ ਇਹ ਕੁਝ ਗੱਲਾਂ ਕਰਕੇ Kanhaya Mittal ਨੇ ਮਜਬੂਰਨ ਫੈਸਲਾ ਲਿਆ ਹੋਵੇ। ਸੋਸ਼ਲ ਨੈਟਵਰਕ ਤੇ ਬਾੜ ਹੀ ਆ ਗਈ ਉਹਨਾਂ ਦੇ ਖਿਲਾਫ ਕਿ ਜੀ ਇਹ ਗੱਦਾਰ ਹੈ, ਇਹਦਾ ਬਾਈਕਾਟ ਕਰੋ, ਅਨਫੋਲੋ ਕਰੋ। ਵੀ ਅੱਜ ਜੇ ਉਹ ਕਾਂਗਰਸ ਨੂੰ ਆਪਣਾ ਰਸਤਾ ਚੁਣ ਲੈਂਦਾ ਤੇ ਉਹਨੂੰ ਅਨਫੋਲੋ ਕਰ ਦਿਓ। ਸਨਾਤਨ ਦੀ ਵਜ੍ਹਾ ਨਾਲ ਤਾਂ ਕੋਈ ਰਾਜਨੀਤਿਕ ਦਲ ਹੋ ਸਕਦਾ, ਲੇਕਿਨ ਕਿਸੇ ਰਾਜਨੀਤਿਕ ਦਲ ਵੱਲੋਂ ਇਹ ਕਿਹਾ ਜਾਵੇ ਵੀ ਸਾਡੀ ਵਜ੍ਹਾ ਨਾਲ ਸਨਾਤਨ ਹੈ, ਇਹ ਕਤਈ ਨਹੀਂ। ਕਿਸੇ ਬੰਦੇ ਦਾ ਮੋਰਲ ਡਾਊਨ ਨਾ ਕਰੋ ਵੀ ਕੱਲ੍ਹ ਨੂੰ ਵਾਕਈ ਕਹੇ ਯਾਰ ਵੀ ਮੈਂ ਇੰਨੇ ਸਾਲਾਂ ਤੋਂ ਸਨਾਤਨ ਦੀ ਸੇਵਾ ਕੀਤੀ ਤੇ ਅੱਜ ਮੇਰੇ ਨਿੱਜੀ ਫੈਸਲੇ ਨਾਲ ਮੈਨੂੰ ਸਨਾਤਨ ਤੋਂ ਦੂਰ ਕਰਨ ਦੇ ਸਨਾਤਨ ਦਾ ਗੱਦਾਰ ਕਿਹਾ ਜਾਵੇ ਤੇ ਯਾਰ ਮੈਂ ਛੱਡ ਹੀ ਦਿੰਦਾ। ਨਹੀਂ ਤਾਂ ਅੱਜ ਦੀ ਡੇਟ 'ਚ ਜੇ ਕੋਈ ਲੀਡਰ ਉਹ ਸਵੇਰੇ ਕਾਂਗਰਸ ਦਾ ਪ੍ਰਚਾਰ ਕਰ ਰਿਹਾ ਹੁੰਦਾ, ਦੁਪਹਿਰੇ ਭਾਜਪਾ ਦੇ ਮੰਚ ਤੇ ਹੁੰਦਾ। ਸਾਡੇ ਲੋਕਾਂ ਦੀ ਕੁਝ ਮੈਂਟੈਲਿਟੀ ਗਲਤ ਹੈ ਇਸ ਵਿਸ਼ੇ ਤੇ ਕਿ ਜੇ ਉਹ ਫਲਾਂ ਫਲਾਂ ਪਾਰਟੀ 'ਚ ਚਲੇ ਜਾਊਗਾ ਤਾਂ ਸ਼ਾਇਦ ਉਹ ਆਪਣੇ ਧਰਮ 'ਚ ਨਾ ਰਹੇ। ਹਰ ਇੱਕ ਬੰਦਾ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਇਹ ਬਹੁਤ ਸਾਡੇ ਲੋਕ ਜਿਹੜੇ ਨੇ ਭ੍ਰਮਿਤ ਨੇ ਇਸ ਵੇਲੇ ਕਿ ਜਿਹੜੇ ਸਨਾਤਨ ਨੂੰ ਭਾਜਪਾ ਸਮਝੀ ਬੈਠੇ।
ਕਈ ਵਾਰੀ ਅਫਵਾਹਾਂ ਵੀ ਉੱਡੀਆਂ ਵੀ ਟਿਕਟ ਦਾ ਦਾਅਵਾ Kanhaya Mittal ਵੱਲੋਂ ਕੀਤਾ ਗਿਆ ਜਾਂ ਫਿਰ ਲੋਕਾਂ ਨੇ ਕਿਹਾ ਵੀ ਇਹ ਉੱਥੋਂ ਲੜ ਸਕਦੇ ਆ, ਤੇ ਉਦੋਂ ਇਹਨਾਂ ਨੂੰ ਵੀ ਹਰੀ ਝੰਡੀ ਕਿਤੋਂ ਵੀ ਨਹੀਂ ਮਿਲੀ। ਦੂਰੀ ਬਣਾਉਣ ਦਾ ਕਾਰਨ ਇਹ ਵੀ ਹੋ ਸਕਦਾ।
ਅੱਜ ਜਿਹੜੇ ਲੋਕ ਉਹਨਾਂ ਨੂੰ ਤਾੜ ਰਹੇ ਹੈ, ਕਈ ਮੇਰੇ ਵੀਰ ਕਹਿ ਰਹੇ ਵੀ ਇਹਨੂੰ ਬੁਲਾਉਣਾ ਬੰਦ ਕਰ ਦਈਏ, ਇਹਨੇ ਤੋਂ ਜਾਗਰਣ, ਉਹ ਤੁਹਾਡੀ ਆਪਣੀ ਸੋਚ ਹੈ। ਪਰ ਜਿਹੜਾ ਸ਼ਖਸ ਕੱਲ੍ਹ ਤੱਕ ਤੁਹਾਡੇ ਸਨਾਤਨ ਦੀ ਅਲਖ ਜਗਾ ਰਿਹਾ, ਸਨਾਤਨ ਦੇ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਸੰਤ ਕਹਿੰਦੇ, ਸੰਤ ਮਹਾਂਪੁਰਸ਼ ਕਹਾਉਂਦੇ ਆ, ਜਿਹੜੇ ਉਹ ਕਈ ਵਾਰੀ ਸੰਕੋਚ ਕਰ ਜਾਂਦੇ ਆ ਵੱਡੇ ਵੱਡੇ ਇਕੱਠ ਦੇ ਵਿੱਚ ਗੱਲ ਕਹਿਣ ਨੂੰ, Kanhaya Mittal ਨੇ ਉਹ ਬਿਲਕੁਲ ਠੋਕ ਕੇ ਉਹ ਗੱਲਾਂ ਕਹੀਆਂ।
ਚੱਢਾ ਸਾਹਿਬ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਤੇਜ਼ ਵਾਇਰਲ ਹੋ ਰਹੀ ਹੈ ਵੀ Kanhaya Mittal ਨੇ ਜਿਹੜੀ ਵੀਡੀਓ ਪਾਈ ਹੈ ਵੀ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਮੈਂ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦਾ। ਪਹਿਲਾਂ ਤਾਂ ਇਹ ਜਾਣਨਾ ਚਾਹਾਂਗਾ ਕਿਵੇਂ ਦੇਖਦੇ ਹੋ ਵੀ ਕਾਂਗਰਸ ਦੇ ਵਿੱਚ ਕਿਉਂ ਸ਼ਾਮਲ ਹੋਣ ਦਾ ਉਹਨਾਂ ਨੇ ਫੈਸਲਾ ਕੀਤਾ, ਕੀ ਲੋਕਾਂ ਦੇ ਵਿਚਾਰ ਹੈ?
ਪਹਿਲੀ ਗੱਲ ਤਾਂ ਜਿਹੜਾ ਇਹ Kanhaya Mittal ਜੀ ਵੱਲੋਂ ਕਾਂਗਰਸ 'ਚ ਸ਼ਾਮਲ ਹੋਣ ਦੀ ਗੱਲ ਆਪਦੇ ਸੋਸ਼ਲ ਨੈਟਵਰਕ ਪਲੇਟਫਾਰਮ ਤੇ ਕਹੀ ਹੈ, ਮੀਡੀਆ ਰਿਪੋਰਟਸ ਵੀ ਆਈ ਹੈ। ਇਹਦਾ ਕਾਰਨ ਕੀ ਹੈ ਮੂਲ ਰੂਪ 'ਚ ਤਾਂ ਉਹੀ ਦੱਸ ਸਕਦੇ, ਕਿਉਂਕਿ ਇਹ ਉਹਨਾਂ ਦਾ ਨਿੱਜੀ ਰਾਜਨੀਤਿਕ ਫੈਸਲਾ ਹੈ। ਹਰ ਇੱਕ ਵਿਅਕਤੀ ਨੂੰ ਭਾਰਤ ਦੇ ਲੋਕਤੰਤਰ ਦੇ ਮੁਤਾਬਕ ਉਹਦਾ ਲੋਕਤਾਂਤਰਿਕ ਅਧਿਕਾਰ ਹੈ ਕਿ ਉਹ ਆਪਦੇ ਕਿਸੇ ਵੀ ਪਾਰਟੀ 'ਚ ਸ਼ਾਮਲ ਹੋ ਸਕਦਾ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਕਰ ਸਕਦਾ। ਤੇ Kanhaya Mittal ਦਾ ਨਿੱਜੀ ਫੈਸਲਾ, ਇਹਦੇ 'ਚ ਇੰਨਾ ਬਵਾਲ ਨਹੀਂ ਹੋਣਾ ਚਾਹੀਦਾ। ਦੂਸਰਾ, ਤੁਸੀਂ ਗੱਲ ਕਹੀ ਵੀ ਬੀਜੇਪੀ ਦਾ ਉਹ ਪ੍ਰਚਾਰ ਪ੍ਰਸਾਰ ਕਰਦੇ ਨਜ਼ਰ ਆਏ, ਠੀਕ ਹੈ, ਉਹਨਾਂ ਨੇ ਬਤੌਰ ਕਲਾਕਾਰ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਬਹੁਤ ਸਾਰੇ ਕਲਾਕਾਰਾਂ ਨੂੰ ਆਪਦੇ ਮੰਚਾਂ ਤੇ ਬੁਲਾ ਕੇ ਆਪਦਾ ਪ੍ਰਚਾਰ ਕਰਾਉਂਦੀਆਂ, ਤਾਂ Kanhaya Mittal ਨੇ ਵੀ ਮੀਨ ਟਾਈਮ ਜਿਹੜਾ ਪ੍ਰਚਾਰ ਪ੍ਰਸਾਰ ਕੀਤਾ, ਇਹ ਵੀ ਹੋ ਸਕਦਾ ਇੱਕ ਮੀਨ ਟਾਈਮ ਉਹ ਪਾਰਟ ਰਿਹਾ ਹੋਵੇ ਤੇ ਅੱਜ ਕਿਤੇ ਨਾ ਕਿਤੇ ਜੇ ਕਾਂਗਰਸ 'ਚ ਜਾਣ ਦੀ ਉਹਨਾਂ ਨੇ ਗੱਲ ਕਹੀ ਹੈ ਤੇ ਮੈਂ ਸਮਝਦਾ ਐਡੀ ਕੋਈ ਵੱਡਾ ਇਸ਼ੂ ਨਹੀਂ ਹੋਣਾ ਚਾਹੀਦਾ। ਦੋ ਦਿਨ ਪਹਿਲਾਂ ਮੈਂ ਦੇਖਿਆ ਵੀ ਫੇਸਬੁੱਕ ਤੇ ਉਹਨਾਂ ਨੇ ਆਪਦੇ ਸੋਸ਼ਲ ਨੈਟਵਰਕ ਪੇਜ ਦੇ ਉੱਤੇ ਇਸ ਗੱਲ ਨੂੰ ਲੋਕਾਂ 'ਚ ਲਿਆਂਦੀ ਗੱਲ ਕਿ ਤੁਸੀਂ ਮੇਰੇ ਫੋਲੋਅਰਸ ਹੋ, ਤੁਸੀਂ ਜਿਹੜੇ ਮੈਨੂੰ ਚਾਹਣ ਵਾਲੇ ਹੋ, ਮੈਂ ਤੁਹਾਡੇ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ। ਨਹੀਂ ਤਾਂ ਅੱਜ ਦੀ ਡੇਟ 'ਚ ਜੇ ਕੋਈ ਲੀਡਰ ਉਹ ਸਵੇਰੇ ਕਾਂਗਰਸ ਦਾ ਪ੍ਰਚਾਰ ਕਰ ਰਿਹਾ ਹੁੰਦਾ, ਦੁਪਹਿਰੇ ਭਾਜਪਾ ਦੇ ਮੰਚ ਤੇ ਹੁੰਦਾ। ਬਹੁਤ ਸਾਰੇ ਐਗਜ਼ਾਮਪਲ ਹੋਏ ਹੈ।
ਜੀ।
ਸਵੇਰੇ ਉਹ ਭਾਜਪਾ ਦਾ ਪ੍ਰਚਾਰ ਕਰ ਰਿਹਾ ਹੁੰਦਾ, ਦੁਪਹਿਰੇ ਉਹ ਆਮ ਆਦਮੀ ਪਾਰਟੀ ਦੇ ਮੰਚ ਤੇ ਹੁੰਦਾ। ਬਹੁਤ ਸਾਰੇ ਇੱਦਾਂ ਦੇ ਵੀ ਜਿਹੜੇ ਉਦਾਹਰਣ ਹੋਏ ਆ। ਸੋ Kanhaya Mittal ਦੇ ਐਪੀਸੋਡ 'ਚ ਸਾਨੂੰ ਐਡਾ ਭਾਵੁਕ ਜਾਂ ਐਡਾ ਜਜ਼ਬਾਤੀ ਹੋਣ ਦੀ ਲੋੜ ਨਹੀਂ। ਜਿਹੜੇ ਉਹਦੇ ਭਜਨਾਂ ਨੂੰ, ਉਹਦੇ ਸਨਾਤਨ ਧਰਮ ਦੇ ਪ੍ਰਚਾਰ ਪ੍ਰਸਾਰ ਨੂੰ, ਜੋ ਉਹਨਾਂ ਦੀਆਂ ਮੈਂ ਸਮਝਦਾ ਦੇਣ ਹੈ, ਜੋ ਭਾਵੇਂ ਬੇਸ਼ੱਕ ਦੀ ਉਹਨਾਂ ਨੇ ਸਨਾਤਨ ਦੇ ਵਿੱਚ ਅਲਖ ਜਗਾਉਣ ਦਾ ਪ੍ਰਯਾਸ ਕੀਤਾ, ਸਨਾਤਨ ਜਿਹੜੀ ਵਿਰੋਧੀ ਤਾਕਤਾਂ ਉਹਨਾਂ ਨੂੰ ਖੁੱਲ੍ਹੇ ਚੈਲੰਜ ਦੇ ਨਾਲ ਐਕਸੈਪਟ ਕਰਕੇ, ਇਹ ਨਹੀਂ ਕਿ ਉਹਨੂੰ ਆਪਣੇ ਅੰਦਰ ਦੱਬਿਆ, ਬਲਕਿ ਵਿਸ਼ਾਲ ਮੰਚ ਦੇ ਉੱਤੇ ਲੱਖਾਂ ਦੀ ਤਾਦਾਦ 'ਚ ਲੋਕਾਂ ਦੇ ਵਿੱਚ ਉਸ ਗੱਲ ਨੂੰ ਲਿਆਂਦਾ, ਉਹਦਾ ਵਿਰੋਧ ਜਿਹੜਾ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਿਹਾ। ਉਸ ਗੱਲ ਨੂੰ ਅਸੀਂ ਅੱਜ ਇੱਕ ਦਿਨ 'ਚ ਮਾੜਾ ਨਾ ਬਣਾ ਦਈਏ ਕਿ Kanhaya Mittal ਨੇ ਜੇ ਕਾਂਗਰਸ 'ਚ ਜਾਣ ਦੀ ਗੱਲ ਕਹੀ ਤੇ ਉਹ ਹਿੰਦੂ ਹੀ ਨਹੀਂ ਰਿਹਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਭਾਜਪਾ ਤੋਂ ਜੁਦਾ ਹੋ ਕੇ ਕੰਮ ਕਰਦੀਆਂ ਤੇ ਕਿਤੇ ਵੱਧ ਭਾਜਪਾ ਤੋਂ ਵੱਧ ਉਹ ਜਜ਼ਬਾਤੀ ਹੋ ਕੇ ਹਿੰਦੂ ਧਰਮ ਲਈ, ਸਨਾਤਨ ਧਰਮ ਲਈ ਕੰਮ ਕਰਦੀਆਂ। ਜਾਂ ਜਿਵੇਂ ਜਿਸ ਪਾਰਟੀ 'ਚ ਮੈਂ shiv sena ਊਧਵ ਬਾਲਾ ਸਾਹਿਬ ਠਾਕਰੇ, ਅਸੀਂ ਭਾਜਪਾ ਤੋਂ ਅਲੱਗ ਹੋਏ ਹਾਂ ਦੋ ਹਜ਼ਾਰ ਉੱਨੀ ਤੋਂ ਬਾਅਦ ਤੇ ਅਸੀਂ ਕਿਤੇ ਕੰਮ ਨਹੀਂ ਕਰ ਰਹੇ। ਅਸੀਂ ਅੱਜ ਸੌਰੀ ਦੋ ਹਜ਼ਾਰ ਇੱਕੀ ਤੋਂ ਬਾਅਦ ਜਦੋਂ ਸਰਕਾਰ ਉੱਤੇ ਤੋੜੀ ਗਈ ਹੈ ਮਹਾਰਾਸ਼ਟਰ, ਜੋ ਵੀ ਏਜੰਡਾ ਉੱਤੇ ਭਾਜਪਾ ਨੇ ਆਪਣਾ ਸਰਕਾਰੀ ਤੰਤਰ ਨਾਲ ਅਪਣਾਇਆ, ਤੇ ਜੇ ਅੱਜ ਅਸੀਂ ਓਪੋਜੀਸ਼ਨ ਦੇ ਵਿੱਚ ਉੱਥੇ ਅਲਾਇੰਸ ਤਾਂ ਸਾਡੀ ਆਮ ਆਦਮੀ ਪਾਰਟੀ ਦੇ ਕਾਂਗਰਸ ਨਾਲ ਗਠਬੰਧਨ ਆ ਉੱਪਰ, ਤੇ ਕਿਆ ਅਸੀਂ ਪੂਰੇ ਦੇਸ਼ 'ਚ ਕੰਮ ਨਹੀਂ ਕਰ ਰਹੇ ਸਨਾਤਨ ਧਰਮ ਦੇ ਲਈ? ਰੋਜ਼ ਤੁਹਾਡੇ ਚੈਨਲਾਂ ਤੇ ਅਸੀਂ ਆਉਂਦੇ ਹਾਂ ਸਨਾਤਨ ਧਰਮ ਦੀ ਅਲਖ ਜਗਾਉਣ ਦੇ ਲਈ, ਸਨਾਤਨ ਧਰਮ ਦੇ ਮੁੱਦਿਆਂ ਤੇ ਇਕੱਠੇ ਹੁੰਦੇ ਹਾਂ। ਇਹ ਜ਼ਰੂਰੀ ਨਹੀਂ ਹੈ। ਸਾਡੇ ਲੋਕਾਂ ਦੀ ਕੁਝ ਮੈਂਟੈਲਿਟੀ ਗਲਤ ਹੈ ਇਸ ਵਿਸ਼ੇ ਤੇ ਕਿ ਜੇ ਉਹ ਫਲਾਂ ਫਲਾਂ ਪਾਰਟੀ 'ਚ ਚਲੇ ਜਾਊਗਾ ਤਾਂ ਸ਼ਾਇਦ ਉਹ ਆਪਣੇ ਧਰਮ 'ਚ ਨਾ ਰਹੇ। ਹਰ ਇੱਕ ਬੰਦਾ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਦੇਖੋ, ਉਹਨੂੰ ਮੌਕਾ ਤਾਂ ਦਿਓ, ਹੋ ਸਕਦਾ ਵੀ ਉਹ ਤੁਹਾਡੇ ਜਿਹੜੇ ਐਕਸਪੈਕਟੇਸ਼ਨਸ ਨੇ, ਤੁਹਾਡੀਆਂ ਜੋ ਉਦਾਹਰਨਾਂ ਤੁਸੀਂ ਦੇ ਰਹੇ ਆ ਇਸ ਵੇਲੇ, ਉਹਦੇ ਹਲੇ ਜਾਣ ਤੋਂ ਪਹਿਲਾਂ ਕੀ ਪਤਾ ਉਸ ਉਹ ਨੁਹਾਰ ਹੀ ਬਦਲ ਦੇ ਉਸ ਚੀਜ਼ ਦੀ, ਤੇ ਆਉਣ ਵਾਲਾ ਸਮਾਂ ਦੱਸੇ ਵੀ ਵਾਕਈ ਯਾਰ ਇੱਕ ਐਗਜ਼ਾਮਪਲ ਸੈੱਟ ਕੀਤੀ Kanhaya Mittal ਨੇ ਕਿ ਜਿਹਨੇ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਸਨਾਤਨ ਦੀ ਗੱਲ ਕੀਤੀ, ਔਰ ਉਹ ਕਹਿ ਵੀ ਰਿਹਾ ਠੋਕ ਕੇ ਕਿ ਮੈਂ ਸਨਾਤਨ ਦਾ ਪ੍ਰਚਾਰ ਪ੍ਰਸਾਰ ਕਿਸੇ ਵੀ ਦਲ ਨਾਲ ਕਰ ਸਕਦਾ। ਔਰ ਬਿਲਕੁਲ ਇੱਕ ਗੱਲ ਨਾਲ ਮੈਂ ਉਹਦੀ ਸਹਿਮਤ ਹਾਂ ਕਿ ਸਨਾਤਨ ਦਾ ਮਤਲਬ ਕੇਵਲ ਭਾਜਪਾ ਨਹੀਂ ਹੈ। ਇਹ ਬਹੁਤ ਸਾਰੇ ਲੋਕ ਜਿਹੜੇ ਨੇ ਭ੍ਰਮਿਤ ਨੇ ਇਸ ਵੇਲੇ, ਕਿ ਜਿਹੜੇ ਸਨਾਤਨ ਨੂੰ ਭਾਜਪਾ ਸਮਝੀ ਬੈਠੇ, ਸਨਾਤਨ ਕਰਕੇ ਤਾਂ ਕੋਈ ਦਲ ਹੋ ਸਕਦਾ, ਕਿਸੇ ਦਲ ਕਰਕੇ ਸਨਾਤਨ ਨਹੀਂ ਹੋ ਸਕਦਾ। ਇਸ ਗੱਲ ਨੂੰ ਕਲੀਅਰ ਕਰ
ਕਈ ਵਾਰ ਇਹ ਵੀ ਦੇਖਿਆ ਕਿ ਕਈ ਵਾਰੀ ਜਿਵੇਂ ਚੰਡੀਗੜ੍ਹ ਦੀ ਗੱਲ ਕਰ ਲਈਏ, ਚੰਡੀਗੜ੍ਹ ਜਾਂ ਹੋਰ ਸਟੇਟਾਂ ਦੀ ਗੱਲ ਕਰੀਏ, ਕਈ ਵਾਰੀ ਅਫਵਾਹਾਂ ਵੀ ਉੱਡੀਆਂ ਵੀ ਟਿਕਟ ਦਾ ਦਾਅਵਾ Kanhaya Mittal ਵੱਲੋਂ ਕੀਤਾ ਗਿਆ ਜਾਂ ਫਿਰ ਲੋਕਾਂ ਨੇ ਕਿਹਾ ਵੀ ਇਹ ਉੱਥੋਂ ਲੜ ਸਕਦੇ ਆ, ਤੇ ਉਦੋਂ ਇਹਨਾਂ ਨੂੰ ਵੀ ਹਰੀ ਝੰਡੀ ਕਿਤੋਂ ਵੀ ਨਹੀਂ ਮਿਲੀ। ਦੂਰੀ ਬਣਾਉਣ ਦਾ ਕਾਰਨ ਇਹ ਵੀ ਹੋ ਸਕਦਾ।
ਦੇਖੋ, ਹੋ ਸਕਦਾ ਨਹੀਂ, ਮੇਰਾ ਖੁੱਲ੍ਹੇ ਤੌਰ ਤੇ ਤੁਹਾਡੇ ਚੈਨਲ ਤੇ ਔਨ ਰਿਕਾਰਡ ਦਾਅਵਾ ਹੈ ਕਿ ਬਿਲਕੁਲ ਇਹ ਗੱਲ ਹੋ ਸਕਦੀ ਹੈ ਕਿ ਪਹਿਲਾਂ ਚੰਡੀਗੜ੍ਹ ਤੋਂ ਲੋਕ ਸਭਾ ਟਿਕਟ ਦੀ ਗੱਲ ਸਾਹਮਣੇ ਆਈ ਸੀ ਵੀ Kanhaya Mittal ਨੂੰ ਲੜਾਵਾਂਗੇ, ਉੱਥੋਂ ਟਿਕਟ ਨਹੀਂ ਮਿਲੀ ਤਾਂ ਸ਼ਾਇਦ ਨਿਰਾਸ਼ਾ ਹੋਈ, ਤੇ ਮੇਰੇ ਖਿਆਲ ਨਾਲ ਉਸ ਤੋਂ ਬਾਅਦ ਰਾਜ ਸਭਾ 'ਚ ਭੇਜਣ ਦੀ ਗੱਲ ਹੋਈ ਤਾਂ ਨਿਰਾਸ਼ਾ ਹੋਈ, ਤਾਂ ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਜਿੱਥੇ ਉਹਨਾਂ ਨੇ ਕੋਈ ਆਪਦੀ ਕੋਈ ਟਿਕਟ ਮੰਗੀ ਹੋਏਗੀ ਜਾਂ ਉਹਨਾਂ ਨੂੰ ਐਕਸ ਉਹ ਐਕਸਪੈਕਟੇਸ਼ਨ ਹੋਏਗਾ ਕਿ ਮੈਨੂੰ ਭਾਜਪਾ ਦਾ ਪ੍ਰਚਾਰ ਪ੍ਰਸਾਰ ਕਰਦੇ, ਕਿਉਂਕਿ ਵੱਡੇ ਲੈਵਲ ਦੇ ਉੱਤੇ ਨਜ਼ਦੀਕੀਆਂ ਯੋਗੀ ਜੀ ਨਾਲ, ਖੱਟਰ ਜੀ ਨਾਲ ਜਾਂ ਨਾਇਬ ਸਿੰਘ ਸੈਣੀ ਜੋ ਮੌਜੂਦਾ ਮੁੱਖ ਮੰਤਰੀ ਨੇ ਹਰਿਆਣੇ ਦੇ, ਔਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨਾਲ, ਤੇ ਕਿਤੇ ਨਾ ਕਿਤੇ ਸੁਭਾਵਿਕ ਹੈ ਕਿ ਇੱਕ ਸ਼ਖਸ ਨੂੰ ਇਹ ਸ਼ਖਸੀਅਤ ਜਦੋਂ ਬਣ ਜਾਂਦੀ ਹੈ ਤੇ ਉਸ ਸੰਗਠਨ ਦੇ ਲਈ ਉਹ ਬਿਲਕੁਲ ਜੀ ਜਾਨ ਕਰ ਦਿੰਦਾ। ਔਰ ਭਾਜਪਾ ਦੇ ਚੁਣਾਵੀ ਮੰਚਾਂ ਦੇ ਉੱਤੇ ਜਦੋਂ Kanhaya Mittal ਦੇ ਜਿਹੜੇ ਗੀਤ ਭਜਨ ਨੇ ਉਹ ਚੱਲ ਰਹੇ ਹੋਣ ਤਾਂ ਉਹ ਅੰਦਾਜ਼ਾ ਲੱਗ ਜਾਂਦਾ ਵੀ ਸ਼ਾਇਦ ਇਹਨੂੰ ਕੋਈ ਟਿਕਟ ਜਿਹੜੀ ਮਿਲ ਜਾਏਗੀ ਤੇ ਭਾਜਪਾ ਕੋਈ ਕੱਦ ਬਣਾਏਗੀ। ਹੋ ਸਕਦਾ ਕੋਈ ਨਿਰਾਸ਼ਾ ਚ ਆ ਕੇ ਅਗਲੇ ਨੇ ਸੋਚਿਆ ਹੋਵੇ ਵੀ ਮੈਂ ਆਪਦਾ ਰਾਜਨੀਤਿਕ ਕਰੀਅਰ ਖੜਾ ਕਰਨਾ ਚਾਹੁੰਦਾ, ਮੈਂ ਲੋਕਾਂ ਦੇ ਵਿੱਚ ਜੇ ਮੈਂ ਵਿਚਰ ਰਿਹਾ ਤੇ ਉਹਦੇ ਵਾਸਤੇ ਰਾਜਨੀਤਿਕ ਕੋਈ ਨਾ ਕੋਈ ਪਾਰਟੀ ਜੁਆਇਨ ਕਰਕੇ ਰਾਜਨੀਤਿਕ ਇਲੈਕਸ਼ਨ ਲੜ ਕੇ ਲੋਕਾਂ ਦੀ ਕਚਹਿਰੀ 'ਚ ਜਾਣਾ, ਤੇ ਕੋਈ ਇਹ ਹਰ ਇੱਕ ਬੰਦੇ ਦਾ ਅਧਿਕਾਰ ਵੀ, ਮੈਂ ਪਹਿਲਾਂ ਹੀ ਕਿਹਾ। ਤੇ ਉਹਨਾਂ ਨੇ ਜੇ ਕਾਂਗਰਸ 'ਚ ਜਾਣ ਦਾ ਰਸਤਾ ਚੁਣਿਆ ਤਾਂ ਆਪਾਂ ਕਹਿ ਦਈਏ ਵੀ ਉਹ ਸਨਾਤਨੀ ਨਹੀਂ ਰਿਹਾ, ਵੀ ਉਹਨੇ ਗਲਤ ਫੈਸਲਾ ਲਿਆ। ਇਹ ਪਹਿਲਾ ਉਦਾਹਰਨ ਥੋੜ੍ਹੀ ਨਾ।
ਚੱਢਾ ਸਾਹਿਬ, ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਇੱਕ ਗਾਇਕ ਵਜੋਂ ਛੱਡ ਕੇ ਪੋਲਿਟਿਕਸ ਦੇ ਵਿੱਚ Kanhaya Mittal ਪੈਰ ਰੱਖਣਾ ਚਾਹੁੰਦੇ ਸੀ ਤੇ ਭਾਜਪਾ ਵੱਲੋਂ ਰੱਖਣਾ ਵੀ ਚਾਹੁੰਦੇ ਸੀ, ਕਿਉਂਕਿ ਪਿੱਛੇ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਰਵਨੀਤ ਸਿੰਘ ਬਿੱਟੂ ਦੇ ਨਾਲ ਉਹ ਪ੍ਰਚਾਰ ਕਰਨ ਇੱਥੇ ਸਪੈਸ਼ਲ ਪਹੁੰਚੇ ਸੀਗੇ, ਉਹਨਾਂ ਦੇ ਨਾਲ ਖੜੇ ਨਜ਼ਰ ਆਏ ਸੀ। ਤੇ ਇਹ ਪੱਕੇ ਤੌਰ ਤੇ ਸਿੱਧੇ ਤੌਰ ਤੇ ਕਹਿ ਸਕਦੇ ਕਿ ਵੀ ਰਾਜਨੀਤਿਕ ਦੇ ਵਿੱਚ ਪੈਰ ਰੱਖਣਗੇ ਤੇ ਆਪਣਾ ਗਾਇਕ ਵੱਲੋਂ ਇੱਥੇ ਆਉਣਗੇ।
ਦੇਖੋ, ਪਹਿਲੇ ਇੱਕ ਗੱਲ ਤਾਂ ਆਪਾਂ ਸਮਝੀਏ ਵੀ ਪਹਿਲਾ ਗਾਇਕ ਨਹੀਂ ਹੈ ਜਿਹੜਾ ਰਾਜਨੀਤਿਕ ਸਫ਼ਰ ਦੀ ਸ਼ੁਰੂਆਤ ਕਰ ਰਿਹਾ। ਬਹੁਤ ਸਾਰੇ ਗਾਇਕ ਪਹਿਲਾਂ ਤੋਂ ਹੀ ਰਾਜਨੀਤਿਕ ਦੇ ਵਿੱਚ ਆਪਣੀ ਸ਼ੁਰੂਆਤ ਕਰਕੇ ਬੈਠੇ ਆ। ਬਹੁਤ ਸਾਰੇ ਗਾਇਕਾਂ ਨੇ ਬਤੌਰ ਮੈਂਬਰ ਪਾਰਲੀਮੈਂਟ, ਬਤੌਰ ਮੈਂਬ ਐਮ ਐਲ ਏ ਵਿਧਾਨ ਸਭਾ ਦੇ ਵਿੱਚ ਉਹ ਸੇਵਾ ਕਰ ਰਹੇ ਨੇ। ਸੋ ਜੇ Kanhaya Mittal ਜੀ ਵੀ ਆਪਦੀ ਰਾਜਨੀਤਿਕ ਭਵਿੱਖ ਦੀ ਸ਼ੁਰੂਆਤ ਕਰਨਾ ਚਾਹੁੰਦੇ ਆ ਤੇ ਉਹਦੇ ਵਿੱਚ ਕੋਈ ਹਰਗਿਜ਼ ਕੋਈ ਬੁਰਾਈ ਨਹੀਂ ਹੈ। ਅੱਜ ਜਿਹੜੇ ਲੋਕ ਉਹਨਾਂ ਨੂੰ ਤਾੜ ਰਹੇ ਆ, ਕਈ ਮੇਰੇ ਵੀਰ ਕਹਿ ਰਹੇ ਵੀ ਇਹਨੂੰ ਬੁਲਾਉਣਾ ਬੰਦ ਕਰ ਦਈਏ, ਇਹਨੇ ਤੋਂ ਜਾਗਰਣ, ਉਹ ਤੁਹਾਡੀ ਆਪਣੀ ਸੋਚ ਹੈ। ਸਨਾਤਨ ਦੇ ਵਿਰੋਧੀ ਜੇ ਕੋਈ ਗੱਲ ਉਹ ਕਰਦਾ ਫਿਰ ਉਹਦਾ ਵਿਰੋਧ ਹੋਣਾ ਚਾਹੀਦਾ ਮੇਰੇ ਮੁਤਾਬਕ ਤਾਂ। ਪਰ ਜਿਹੜਾ ਸ਼ਖਸ ਕੱਲ੍ਹ ਤੱਕ ਤੁਹਾਡੇ ਸਨਾਤਨ ਦੀ ਅਲਖ ਜਗਾ ਰਿਹਾ, ਸਨਾਤਨ ਦੇ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਸੰਤ ਕਹਿੰਦੇ, ਸੰਤ ਮਹਾਂਪੁਰਸ਼ ਕਹਾਉਂਦੇ ਆ ਜਿਹੜੇ, ਉਹ ਕਈ ਵਾਰੀ ਸੰਕੋਚ ਕਰ ਜਾਂਦੇ ਆ ਵੱਡੇ ਵੱਡੇ ਇਕੱਠ ਦੇ ਵਿੱਚ ਗੱਲ ਕਹਿਣ ਨੂੰ। Kanhaya Mittal ਨੇ ਉਹ ਬਿਲਕੁਲ ਠੋਕ ਕੇ ਉਹ ਗੱਲਾਂ ਕਹੀਆਂ, ਮਰਿਆਦਾ ਦੇ ਵਿੱਚ ਸਨਾਤਨ ਧਰਮ ਦਾ ਅਨੁਸ਼ਠਾਨ ਕਰਨ ਦੀ ਜਿਹੜੀ ਅਲਖ ਜਗਾਈ ਹੈ ਉਹਦੀ ਅਸੀਂ ਅੱਜ ਵੀ ਸਮਰਥਨ ਕਰਦੇ ਹਾਂ। ਤੇ ਬੇਸ਼ੱਕ ਉਹਨਾਂ ਨੇ ਆਪਣੀ ਰਾਜਨੀਤਿਕ ਭਵਿੱਖ ਦੀ ਸ਼ੁਰੂਆਤ ਕਾਂਗਰਸ ਤੋਂ ਕਰ ਰਹੇ ਹੈ, ਪਰ ਇੱਕ ਉਹ ਇਸ ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਅਸੀਂ ਸਨਾਤਨ ਤੋਂ ਪਰੇ ਕਰ ਦਈਏ ਤੇ ਇਹ ਕਹਿ ਦਈਏ ਵੀ ਸਨਾਤਨ ਵਿਰੋਧੀ ਹੈ, ਇਸ ਤਰ੍ਹਾਂ ਨਹੀਂ ਹੈ। ਹੋ ਸਕਦਾ ਕਾਂਗਰਸ ਪਾਰਟੀ ਦੀਆਂ ਪਹਿਲਾਂ ਬਹੁਤ ਸਾਰੀਆਂ ਗਲਤੀਆਂ ਰਹੀਆਂ ਹੋਣ, ਜਿਹਦੇ ਵਿੱਚ ਉਹਨਾਂ ਨੇ ਸਾਡਾ ਬਹੁਤ ਵੱਡਾ ਘਾਣ ਕੀਤਾ ਹੋਵੇ, ਪਰ ਅੱਜ ਦੇਖੋ ਵੀ ਦੇਸ਼ ਦੇ ਅੰਦਰ ਬੜਾ ਵੱਡਾ ਇੱਕ ਤਬਕਾ ਉਹ ਕਾਂਗਰਸ ਨੂੰ ਉਹਨਾਂ ਨੇ ਇੱਕੋਦਮ ਗਰੋ ਕੀਤਾ। ਪਿਛਲੇ ਸਮੇਂ ਦੇ ਦੌਰਾਨ ਤੇ ਅੱਜ ਦੇ ਟਾਈਮ 'ਚ ਆਪੋਜੀਸ਼ਨ ਸਟਰੋਂਗ ਹੋਈ ਹੈ। ਇਹ ਦੇਸ਼ ਦੇ ਲੋਕ ਹੀ ਵੋਟਾਂ ਪਾ ਰਹੇ ਹਨ ਤੇ ਉਹਨਾਂ ਵਿੱਚ ਇਕੱਲੀ ਇੱਕ ਇੱਕ ਸਮੁਦਾਇ ਤਾਂ ਵੋਟ ਨਹੀਂ ਪਾ ਰਿਹਾ, ਹਿੰਦੂ ਵੀ ਭਰਾ ਵੋਟ ਪਾ ਰਹੇ ਆ। ਸੋ ਇਹ ਇਸ ਗੱਲ ਨੂੰ ਆਪਾਂ ਡਿਫੈਂਡ ਨਾ ਕਰੀਏ ਕਿ ਵੀ ਕਾਂਗਰਸ 'ਚ ਜਾ ਕੇ ਉਹ ਸਨਾਤਨ ਵਿਰੋਧੀ ਹੋ ਜਾਣਗੇ। ਜੇ ਕੋਈ ਸਨਾਤਨ ਵਿਰੋਧੀ ਗੱਲ ਸਾਹਮਣੇ ਆਏਗੀ Kanhaya Mittal ਵੱਲੋਂ ਜਾਂ ਹੋਰ ਵੀ ਕਿਸੇ ਆਗੂ ਵੱਲੋਂ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਔਨ ਰਿਕਾਰਡ ਕਹਿ ਰਿਹਾ, ਮੈਂ ਉਹਦਾ ਪੁਤਲਾ ਫੂਕਾਂਗਾ। Kanhaya Mittal ਦਾ।
ਕੀ ਜਿਵੇਂ ਜਿਵੇਂ ਉਹ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਤੇ ਮੰਨ ਲਓ ਹੁਣ ਪਹਿਲਾਂ ਭਾਜਪਾ ਦੇ ਵੱਲ ਲੋਕ ਉਹਨਾਂ ਨੂੰ ਇਹੀ ਦੇਖਦੇ ਸੀ ਵੀ ਭਾਜਪਾ ਦੇ ਵੱਲ ਹੈਗੇ ਨੇ ਤਾਂ ਬੀਜੇਪੀ ਦੇ ਕਰਕੇ ਇਹ ਜਿਹੜਾ ਭਜਨ ਹੈ ਉਹ ਗਾਉਂਦੇ ਹੁੰਦੇ ਸੀ। ਮੰਨ ਲਓ ਹੁਣ ਕਦੇ ਸਟੇਜ ਤੇ ਇਹਨਾਂ ਨੂੰ ਕੋਈ ਕਾਂਗਰਸ ਵਾਲਾ ਬੁਲਾਉਂਦਾ ਹੈਗਾ ਤੇ ਉੱਥੇ ਜਾ ਕੇ ਭਜਨ ਗਾਉਣਗੇ ਉਹ ਕਿ ਵੀ ਜੋ ਰਾਮ ਕੋ, ਕਿਉਂਕਿ ਜਿਹੜਾ ਲੋਕ ਜਾਣਦੇ ਨੇ ਉਹ ਤਾਂ ਇਹੀ ਜਾਣਦੇ ਨੇ ਵੀ ਭਾਜਪਾ ਨੇ ਅਯੋਧਿਆ ਮੰਦਿਰ ਦਾ ਵੀ ਜੋ ਵੀ ਕੰਮ ਕਰਾਇਆ ਉੱਥੇ ਜਾ ਕੇ।
ਪਹਿਲੀ ਗੱਲ ਤਾਂ ਦੇਖੋ, ਇਹ ਭਜਨ ਦਾ ਬੜਾ ਵਿਰੋਧ ਹੋਇਆ ਕਿ ਭਗਵਾਨ ਰਾਮ ਨੂੰ ਅਸੀਂ ਕੌਣ ਲਿਆਉਣ ਵਾਲੇ, ਸ੍ਰਿਸ਼ਟੀ ਦੇ ਮਾਲਕ ਉਹ ਨੇ, ਉਹਨਾਂ ਦੇ ਰਜ਼ਾ ਤੋਂ ਬਿਨਾਂ ਅਸੀਂ ਸਭ ਨੂੰ ਪਤਾ ਕਿ ਪੱਤਾ ਨਹੀਂ ਹਿਲਦਾ। ਇਹ ਸਮਾਂ ਨਿਸ਼ਚਿਤ ਸੀ, ਰਾਮ ਲੱਲਾ ਦੇ ਜਿਹੜੇ ਦਰ ਦਰਬਾਰ ਦੇ ਜਿਹੜੇ ਕਪਾਟ ਖੋਲ੍ਹਣੇ ਸੀ, ਸਮਾਂ ਨਿਸ਼ਚਿਤ ਸੀ। ਇੱਕ ਇੱਕ ਚੀਜ਼ ਜਿਹੜੀ ਇਸ ਸ੍ਰਿਸ਼ਟੀ ਦੇ ਵਿੱਚ ਹੈ, ਉਹ ਸ੍ਰਿਸ਼ਟੀ ਦੇ ਮਾਲਕ ਦੇ ਹੱਥ ਛੱਡੀਏ। ਅੱਜ ਜਿਹਦੇ ਤੋਂ ਅਸੀਂ ਮੰਗਦੇ ਹਾਂ ਤੇ ਸਾਡੀ ਕੀ ਔਕਾਤ ਆ, ਅਸੀਂ ਕਹਿ ਦਈਏ ਅਸੀਂ ਉਹਨੂੰ ਲੈ ਕੇ ਆਏ ਹਾਂ, ਯਾਰ ਕਮਾਲ ਹੈ। ਪਹਿਲਾਂ ਤਾਂ ਇਹ ਥੋੜ੍ਹਾ ਜਿਹਾ ਸਾਡੇ ਲੋਕਾਂ ਦੇ ਵਿੱਚ ਮੈਸੇਜ ਬੜਾ ਗਲਤ ਗਿਆ। ਡਿਊਟੀ ਜਿਹੜੀ ਹੈ ਉਹ ਸਰਕਾਰ ਦੀ ਲੱਗਦੀ ਲੱਗੀ, ਸਰਕਾਰ ਨੇ ਆਪਣੀ ਡਿਊਟੀ ਨਿਭਾਈ ਔਰ ਸੁਪਰੀਮ ਕੋਰਟ ਨੇ, ਮਾਣਯੋਗ ਸਾਡੀ ਦੇਸ਼ ਦੀ ਸਰਵੋੱਚ ਨਿਆਂਲਿਆ ਨੇ ਫੈਸਲਾ ਲਿਆ, ਨਾ ਕਿ ਇਹ ਸਰਕਾਰ ਨੇ ਫੈਸਲਾ ਲਿਆ। ਸਰਕਾਰ ਤਾਂ ਜੇ ਫੈਸਲਾ ਲੈਣਾ ਚਾਹੁੰਦੀ ਤੇ ਬਹੁਤ ਦੇਰ ਪਹਿਲਾਂ ਲੈ ਸਕਦੀ ਸੀ। ਸਰਕਾਰਾਂ ਤੋਂ ਉੱਪਰ ਅੱਜ ਸਾਡੀ ਦੇਸ਼ ਦੀ ਜਿਹੜੀ ਸਰਵੋੱਚ ਅਦਾਲਤ ਹੈ, ਮਾਨਯੋਗ ਸੁਪਰੀਮ ਕੋਰਟ ਨੇ ਡਿਸੀਜਨ ਲਿਆ ਔਰ ਉਹ ਤੱਥਾਂ ਦੇ ਆਧਾਰ ਤੇ।
ਇਹ ਭਜਨ ਹੁਣ ਗਾਇਆ ਕਰਨਗੇ, ਕਿਉਂਕਿ ਹੁਣ ਸਿੱਧੇ ਤੌਰ ਤੇ ਕਾਂਗਰਸ ਦਾ ਉਹਨਾਂ ਨੇ ਕਹਿ ਦਿੱਤਾ ਵੀ ਮੈਂ ਉੱਧਰ ਜਾ ਜਾਣਾ ਹੈਗਾ ਤੇ ਜਾਂ ਮੈਂ ਜਾ ਸਕਦਾ ਜਾਂ ਮੈਂ ਇੱਛੁਕ ਹੈਗਾ ਕਿ ਵੀ ਕਾਂਗਰਸ ਦੇ ਵਿੱਚ ਜਾਵਾਂ। ਇਹ ਹੁਣ ਭਜਨ ਜੇ ਹੁਣ ਸਟੇਜ ਤੇ ਕਿਤੇ ਜਾਂਦੇ, ਜੇ ਮੰਨ ਲਓ ਉਹਨਾਂ ਕੋਈ ਫਰਮਾਇਸ਼ ਆਉਂਦੀ ਹੈ ਵੀ ਜੋ ਰਾਮ ਕੋ ਲਾਏ ਇਹ ਸੁਣਾਓ ਸਾਨੂੰ, ਤੇ ਉਹ ਗਾਉਣਗੇ ਵੀ ਉਸ ਤਰੀਕੇ ਨਾਲ, ਕਿਉਂਕਿ ਹੁਣ ਤਾਂ ਉੱਧਰੋਂ ਦੂਰੀ ਬਣਾ ਚੁੱਕੇ ਨੇ।
ਇਹ ਇਹ ਉਹਨਾਂ ਦਾ ਨਿੱਜੀ ਫੈਸਲਾ ਹੈ। ਬਤੌਰ ਕਲਾਕਾਰ ਉਹਨਾਂ ਨੇ ਲੋਕਾਂ ਦੀਆਂ ਫਰਮਾਇਸ਼ਾਂ ਨੂੰ ਪੂਰੀਆਂ ਜ਼ਰੂਰ ਕਰਨਾ ਬਤੌਰ ਕਲਾਕਾਰ। ਹਾਲਾਂਕਿ ਮੈਂ ਕੋਈ ਉਹਨਾਂ ਦਾ ਮੈਨੇਜਰ ਤਾਂ ਹੈ ਨਹੀਂਗਾ ਜਿਹੜਾ ਮੈਂ ਦੱਸੂੰਗਾ ਕਿ ਵੀ ਉਹਨਾਂ ਨੇ ਇਹ ਭਜਨ ਗਾਣੇ ਨੇ ਜਾਂ ਨਹੀਂ ਗਾਣੇ। ਮੇਰਾ ਤਾਂ ਕੋਈ ਉਹਨਾਂ ਨਾਲ ਕੋਈ ਪਰਸਨਲ ਲਿੰਕ ਨਹੀਂ ਹੈ, ਇਹ ਉਹਨਾਂ ਦੇ ਨਿੱਜੀ ਫੈਸਲੇ ਆ। ਮੈਂ ਅੱਜ ਤੁਹਾਡੇ ਨਾਲ ਇਸ ਗੱਲ ਤੇ ਜ਼ਰੂਰ ਉਹਨਾਂ ਦਾ ਸਮਰਥਨ ਕਰਦਾ ਵੀ ਜਦੋਂ ਇੱਕ ਵਿਅਕਤੀ, ਦੇਖੋ ਬੀਤੇ ਦਿਨੀ ਗਿੱਦੜਬਾਹੇ ਤੋਂ ਜਿਹੜੇ ਡਿੰਪੀ ਢਿੱਲੋਂ, ਬੜਾ ਲੰਬਾ ਅਰਸਾ ਤਕਰੀਬਨ ਚਾਲੀ ਬਿਆਲੀ ਸਾਲ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਔਰ ਥੋੜ੍ਹਾ ਜਿਹਾ ਹਾਲੇ ਟਿਕਟ ਅਨਾਉਂਸ ਵੀ ਨਹੀਂ ਹੋਈ, ਇੱਕ ਖਦਸ਼ਾ ਲੱਗਿਆ ਵੀ ਟਿਕਟ ਕਿਤੇ ਸੁਖਬੀਰ ਸਿੰਘ ਬਾਦਲ ਜੀ ਆਪ ਲੈ ਰਹੇ। ਉਸ ਗੱਲ ਨੂੰ ਕਲੀਅਰ ਕਰਨ ਤੋਂ ਬਗੈਰ ਆਪ ਦੇ ਰਾਜਨੀਤਿਕ ਭਵਿੱਖ ਨੂੰ ਦੇਖਦੇ ਆ, ਉਹਨਾਂ ਨੇ ਮਿੰਟਾਂ ਸਕਿੰਟਾਂ 'ਚ ਆਮ ਆਦਮੀ ਪਾਰਟੀ ਛਾਲ ਮਾਰੀ। ਔਰ ਸੁਖਬੀਰ ਸਿੰਘ ਬਾਦਲ ਦੀ ਮੈਂ ਇੰਟਰਵਿਊ ਦੇਖ ਰਿਹਾ ਸੀ ਵੀ ਉਹ ਭਾਵੁਕ ਹੋਏ, ਹੈ ਨਾ, ਲੰਬੀ ਯਾਰੀ। ਤੇ ਇਸੇ ਤਰੀਕੇ ਨਾਲ ਰਵਨੀਤ ਸਿੰਘ ਬਿੱਟੂ ਦਾ ਐਗਜ਼ਾਮਪਲ ਤੁਹਾਨੂੰ ਮੈਂ ਦਿੱਤਾ, ਸੁਨੀਲ ਜਾਖੜ ਜੀ ਨੇ ਦਿੱਤਾ, ਨਵਜੋਤ ਸਿੰਘ ਸਿੱਧੂ ਜਿਹੜੇ ਕਹਿੰਦੇ ਸੀ ਵੀ ਕਾਂਗਰਸ ਮੁੰਨੀ ਤੋਂ ਵੱਧ ਬਦਨਾਮ ਹੈ, ਹੈਂ ਉਹ ਕਿਤੇ ਕਿਤੇ ਮਤਲਬ ਸ਼ਲੋਕ ਡਾਕਟਰ ਮਨਮੋਹਨ ਸਿੰਘ ਬਾਰੇ ਉਹਨਾਂ ਨੇ ਕੀ ਕੀ ਕਹੇ ਆ, ਤੇ ਉਹ ਅੱਜ ਕਾਂਗਰਸ ਦੇ ਵਿੱਚ ਬਤੌਰ ਮੰਤਰੀ ਸੇਵਾ ਕਰ ਚੁੱਕੇ ਆ, ਪੰਜਾਬ ਦੇ ਪ੍ਰਧਾਨ ਲੱਗ ਚੁੱਕੇ ਕਾਂਗਰਸ ਦੇ, ਤੇ ਕਾਂਗਰਸ 'ਚ ਇਸ ਟਾਈਮ ਉਹਨਾਂ ਦੀ ਵਧੀਆ ਉੱਪਰ ਗਾਂਧੀ ਪਰਿਵਾਰ ਨਾਲ ਅੱਛੀ ਉਹਨਾਂ ਦੀ ਮਿੱਤਰਤਾ ਹੈ। ਤੇ ਮੈਂ ਨਹੀਂ ਸਮਝਦਾ ਕਿ ਕੋਈ ਕਿਸੇ ਦਾ ਕਿਰਦਾਰ ਡਿੱਗ ਜਾਂਦਾ। ਇਹ ਰਾਜਨੀਤੀ ਦੇ ਫੈਸਲੇ ਨੇ, ਇਹ ਲੋਕਾਂ ਦੇ ਨਿੱਜੀ ਫੈਸਲੇ।
ਗਾਇਕ ਵਜੋਂ ਇਸਤੇਮਾਲ ਕੀਤੇ ਜਾ ਰਹੇ ਸੀ ਭਾਜਪਾ ਵੱਲੋਂ Kanhaya Mittal.
ਹੋ ਸਕਦਾ ਜੀ ਭਾਜਪਾ ਨੇ ਉਹਨਾਂ ਨੂੰ ਇਸਤੇਮਾਲ ਕੀਤਾ ਤੇ ਜਦੋਂ ਉਹਨਾਂ ਨੂੰ ਕੰਮ ਲੱਗਿਆ ਤੇ ਸ਼ਾਇਦ ਹੋ ਸਕਦਾ ਇਹ ਕੁਝ ਗੱਲਾਂ ਕਰਕੇ Kanhaya Mittal ਨੇ ਮਜਬੂਰਨ ਫੈਸਲਾ ਲਿਆ ਹੋਵੇ। ਪਰ ਇਹਦਾ
ਕਿਉਂਕਿ Kanhaya Mittal ਦੀ ਵੀ ਕੋਈ ਨਾ ਕੋਈ ਸੋਚ ਜ਼ਰੂਰ ਰਹੀ ਹੋਣੀ ਉਹਨਾਂ ਦੇ ਨਾਲ ਵਿਚਰਨ ਦੀ।
ਅਸੀਂ ਦੇਖਿਆ ਵੀ ਪਿਛਲੇ ਕੁਝ ਟਾਈਮ ਤੋਂ Kanhaya Mittal ਜੀ ਨੇ ਪੂਰੇ ਹਰਿਆਣੇ 'ਚ ਇੱਕ ਯਾਤਰਾ ਵੀ ਕੱਢੀ, ਜਿਹਦੇ 'ਚ ਸ਼ਾਇਦ ਹੋ ਸਕਦਾ ਆਪਣਾ ਵਰਚਸਵ ਜਿਹੜਾ ਉਹ ਖੜਾ ਕਰਨ ਦੇ ਲਈ ਇੱਕ ਪ੍ਰਯਾਸ ਕੀਤਾ ਗਿਆ ਹੋਵੇ, ਤੇ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਮਿਲਿਆ ਹੋਊਗਾ ਵੀ ਮੈਨੂੰ ਸ਼ਾਇਦ ਭਾਜਪਾ ਕੋਈ ਟਿਕਟ ਦੇਗੀ ਕਿਸੇ ਨਾ ਕਿਸੇ ਇਲਾਕੇ 'ਚੋਂ, ਤੇ ਪੂਰੇ ਹਰਿਆਣੇ 'ਚ ਹੀ ਉਹਨਾਂ ਨੇ ਇੱਕ ਧਾਰਮਿਕ ਯਾਤਰਾ ਬੜੇ ਵੱਡੇ ਪੱਧਰ ਦੇ ਉੱਤੇ ਕੀਤੀ। ਪਰ ਹੋ ਸਕਦਾ ਜਦੋਂ ਉੱਥੇ ਨਹੀਂ ਕੋਈ ਟਿਕਟ ਦੀ ਗੱਲ ਬਣੀ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਗੱਲ ਰਹੀ ਹੋਏਗੀ ਤਾਂ ਕਾਂਗਰਸ ਨੂੰ ਚੁਣਨਾ ਪਿਆ ਹੋਵੇ। ਇਹ ਉਹਨਾਂ ਦਾ ਨਿੱਜੀ ਫੈਸਲਾ ਹੈ। ਮੇਰਾ ਸਿਰਫ ਅੱਜ ਤੁਹਾਡੇ ਨਾਲ ਤੁਹਾਡੇ ਚੈਨਲ ਰਾਹੀਂ ਸਾਰੇ ਮੇਰੇ ਸਨਾਤਨੀਆਂ ਨੂੰ ਇੱਕ ਬੇਨਤੀ ਹੈ।
ਲੋਕਾਂ ਨੇ ਇੱਕ ਇਹ ਵੀ ਗੱਲ ਕਹਿਤੀ ਵੀ ਇਹਨਾਂ ਨੂੰ ਹੁਣ ਇਹਨਾਂ ਦਾ ਬਾਈਕਾਟ ਕਰ ਰਹੇ ਹਾਂ, ਵੀ ਅਸੀਂ ਇਹਨਾਂ ਨੂੰ ਹਿੰਦੂ ਨਹੀਂ ਮੰਨਦੇ ਜਾਂ ਅਸੀਂ ਇਹਨਾਂ ਨੂੰ ਅਨਫੋਲੋ ਕਰ ਦੋ। ਬਹੁਤ ਸਾਰੇ ਲੋਕਾਂ ਨੇ ਟਿੱਪਣੀਆਂ ਕੀਤੀ, ਸੋਸ਼ਲ ਮੀਡੀਆ ਤੇ ਛਾਇਆ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਕਿਸੇ ਨੂੰ ਸਨਾਤਨ ਧਰਮ ਦੇ ਵਿੱਚ ਇਸ ਗੱਲ ਦਾ ਪ੍ਰਮਾਣ ਨਹੀਂ ਹੈਗਾ ਕਿ ਉਹ ਕਿਸੇ ਨੂੰ ਸਰਟੀਫਿਕੇਟ ਵੰਡੇ ਕਿ ਕੌਣ ਹਿੰਦੂ ਹੈ, ਕੌਣ ਨਹੀਂ ਹੈ। ਜਿਹੜਾ ਸਨਾਤਨ ਨੂੰ ਪਿਆਰ ਕਰਦਾ ਹੈ, ਸਨਾਤਨ ਦੇ ਲਈ ਕੰਮ ਕਰਦਾ, ਸਨਾਤਨ ਦੇ ਅਲਖ ਜਗਾਉਣ ਦੇ ਲਈ, ਸਨਾਤਨ ਦੇ ਪ੍ਰਚਾਰ ਪ੍ਰਸਾਰ 'ਚ ਆਪਣਾ ਸਹਿਯੋਗ ਕਰਦਾ, ਉਹਨੂੰ ਦੱਸਣ ਦੀ ਲੋੜ ਨਹੀਂ ਕਿ ਉਹ ਸਨਾਤਨੀ ਹੈ। ਤੇ Kanhaya Mittal ਦਾ ਮੈਂ ਕੋਈ ਪਰਸਨਲ ਫੋਲੋਅਰ ਨਹੀਂ ਹੈਗਾ, ਨਾ ਹੀ ਮੇਰਾ ਕੋਈ ਇਹਨਾਂ ਦੇ ਰਾਜਨੀਤਿਕ ਫੈਸਲੇ ਨਾਲ ਕੋਈ ਲੈਣਾ ਦੇਣਾ। ਲੇਕਿਨ ਮੈਂ ਦੇਖ ਰਿਹਾ ਕੁਝ ਦਿਨਾਂ ਤੋਂ ਸੋਸ਼ਲ ਨੈਟਵਰਕ ਤੇ ਬਾੜ ਹੀ ਆ ਗਈ ਉਹਨਾਂ ਦੇ ਖਿਲਾਫ ਕਿ ਜੀ ਇਹ ਗੱਦਾਰ ਹੈ, ਇਹਦਾ ਬਾਈਕਾਟ ਕਰੋ, ਅਨਫੋਲੋ ਕਰੋ। ਭਾਜਪਾ ਬੜੇ ਵੱਡੇ ਵੀ ਅੱਜ ਤੁਹਾਡੇ ਚੁਣਾਵੀ ਮੰਚਾਂ ਦੇ ਉੱਤੇ ਉਹਦਾ ਗੀਤ ਤੇ ਭਜਨ ਚੱਲੇ ਤੇ ਉਹ ਠੀਕ ਹੈ। ਅੱਜ ਜੇ ਉਹ ਕਾਂਗਰਸ ਨੂੰ ਆਪਣਾ ਰਸਤਾ ਚੁਣ ਲੈਂਦਾ, ਕਾਂਗਰਸ ਦੇ ਵਿੱਚ ਉਹ ਆਪਣੇ ਚੁਣਾਵੀ ਸਫ਼ਰ ਦੀ ਸ਼ੁਰੂਆਤ ਕਰਦਾ ਤੇ ਉਹਨੂੰ ਅਨਫੋਲੋ ਕਰ ਦਿਓ। ਭਾਜਪਾ ਵੱਲੋਂ ਇਹ ਬੜਾ ਜੋਰਾਂ ਸ਼ੋਰਾਂ ਦੇ ਅਭਿਆਨ ਚਲਾਇਆ ਜਾ ਰਿਹਾ। ਇਹੀ ਤੁਹਾਡਾ ਜੇ ਅਭਿਆਨ Kanhaya Mittal ਦੇ ਨਾਲ ਸਿਟਿੰਗ ਕਰਕੇ ਉਹਦੇ ਮਸਲੇ ਜਾਣਨ ਦੀ ਕੋਸ਼ਿਸ਼ ਕੀਤੀ ਹੁੰਦੀ, ਸ਼ਾਇਦ ਹਰਿਆਣੇ ਤੁਹਾਨੂੰ ਉਹਦੀ ਸਨਾਤਨ ਦੀ ਜਿਹੜੀ ਪ੍ਰਚਾਰ ਪ੍ਰਸਾਰ ਦੀ ਡਿਊਟੀ ਉਹ ਨਿਭਾਉਂਦੇ ਆ ਰਹੇ ਆ, ਉਹਦੇ ਕਰਕੇ ਤੁਹਾਨੂੰ ਹਰਿਆਣੇ ਬਹੁਤ ਵੱਡਾ ਬਲ ਮਿਲਦਾ।
ਇਹ ਚੀਜ਼ ਵੱਲ ਤਾਂ ਭਾਜਪਾ ਦਾ ਧਿਆਨ ਨਹੀਂ ਗਿਆ। ਅੱਜ ਭਾਜਪਾ ਦੇ ਅੰਦਰ ਕਿਤੇ ਨਾ ਕਿਤੇ ਦੇਖੋ, ਪੂਰੇ ਪੰਜਾਬ ਦੇ ਵਿੱਚ ਭਾਜਪਾ ਦੀ ਏਡੀ ਵੱਡੀ ਸੀਨੀਅਰ ਲੀਡਰਸ਼ਿਪ ਬੈਠੀ ਸੀ, ਲੇਕਿਨ ਕਾਂਗਰਸ ਤੋਂ ਆਏ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਪਦ ਮਿਲਣਾ ਔਰ ਰਾਜਸਥਾਨ ਤੋਂ ਜਾ ਕੇ ਰਾਜ ਸਭਾ 'ਚ ਭੇਜ ਦੇਣਾ,
ਤੇ ਦੂਜੇ ਪਾਸੇ ਜੋ ਪ੍ਰਚਾਰ ਪ੍ਰਸਾਰ ਕਰ ਰਹੇ ਉਹਨਾਂ ਬਾਰੇ ਸੋਚਣਾ ਨਾ।
ਜਿਹੜੇ ਪ੍ਰਚਾਰ ਪ੍ਰਸਾਰ ਕਰ ਰਹੇ ਆ, ਤੁਹਾਡੇ ਲਈ ਜੀ ਜਾਨ ਕਰ ਰਹੇ, ਕੇਵਲ ਪੰਜਾਬ ਨਹੀਂ ਪੂਰੇ ਦੇਸ਼ 'ਚ, ਯੂਪੀ 'ਚ, ਪੰਜਾਬ 'ਚ, ਹਰਿਆਣੇ 'ਚ, ਵੱਖ-ਵੱਖ ਸਟੇਟਾਂ 'ਚ Kanhaya Mittal ਜਾ ਕੇ ਆਏ ਆ, ਜੋ ਉਹਨਾਂ ਨੇ ਬੀਤੇ ਸਮੇਂ ਮੀਡੀਆ ਰਿਪੋਰਟਸ ਆਪਾਂ ਦੇਖਿਆ, ਤੇ ਉਹਨਾਂ ਨੂੰ ਦਰਕਿਨਾਰ ਕਰ ਦੇਣਾ ਤੇ ਹਰ ਵਿਅਕਤੀ ਦਾ ਮੈਂ ਤਾਂ ਕਹਿੰਦਾ ਵੀ ਨਿੱਜੀ ਫੈਸਲਾ। ਜੇ ਸਨਾਤਨ ਵਿਰੋਧੀ ਕੋਈ ਗੱਲ ਭਵਿੱਖ 'ਚ ਉਹਨਾਂ ਵੱਲੋਂ ਹੁੰਦੀ ਆ, ਤੁਹਾਡੇ ਚੈਨਲ ਤੇ ਮੈਂ ਕਹਿ ਰਿਹਾ ਕਿ ਪੁਤਲਾ ਸਭ ਤੋਂ ਪਹਿਲਾਂ ਮੈਂ ਫੂਕਾਂਗਾ ਉਹਨਾਂ ਦਾ, ਜੇ ਸਨਾਤਨ ਵਿਰੋਧੀ ਹੋਏ। ਪਰ ਜੇ ਯਾਰ ਉਹਨੂੰ ਵੇਟ ਤਾਂ ਕਰ ਲਓ, ਪਹਿਲੇ ਅੰਦਾਜ਼ੇ ਲਾ ਰਹੇ ਹੋ ਕਿ ਵੀ ਇਹ ਸਨਾਤਨ ਵਿਰੋਧੀ ਹੋ ਗਿਆ, ਇਹਨੇ ਸਨਾਤਨ ਦਾ ਇਹ, ਉਹ ਜਦ ਕਹਿ ਰਿਹਾ ਵਿਅਕਤੀ ਹੈ ਕਿਉਂਕਿ ਮੈਂ ਇਹ ਸਾਬਤ ਕਰਨਾ ਚਾਹੁੰਦਾ ਕਿ ਸਨਾਤਨ ਇੱਕ ਦਲ ਨਹੀਂ ਹੈ। ਸਨਾਤਨ ਦੀ ਵਜ੍ਹਾ ਨਾਲ, ਮੈਂ ਫਿਰ ਰਿਪੀਟ ਕਰ ਰਿਹਾ, ਸਨਾਤਨ ਦੀ ਵਜ੍ਹਾ ਨਾਲ ਤਾਂ ਕੋਈ ਰਾਜਨੀਤਿਕ ਦਲ ਹੋ ਸਕਦਾ, ਲੇਕਿਨ ਕਿਸੇ ਰਾਜਨੀਤਿਕ ਦਲ ਵੱਲੋਂ ਇਹ ਕਿਹਾ ਜਾਵੇ ਵੀ ਸਾਡੀ ਵਜ੍ਹਾ ਨਾਲ ਸਨਾਤਨ ਹੈ, ਇਹ ਕਤਈ ਨਹੀਂ।
ਅੱਛਾ, ਭਾਜਪਾ ਨੂੰ ਇਸ ਦਾ ਕੋਈ ਨੁਕਸਾਨ ਹੋ ਸਕਦਾ Kanhaya Mittal ਦੇ ਕਾਂਗਰਸ ਦੇ ਵਿੱਚ ਜਾਣ ਨੂੰ?
ਦੇਖੋ, ਨੁਕਸਾਨ ਤਾਂ ਪਹਿਲਾਂ ਹੀ ਮੈਂ ਕੁਝ ਦੋ, ਦੋ ਦਿਨ ਪਹਿਲਾਂ ਮੀਡੀਆ ਰਿਪੋਰਟਸ ਦੇਖੀਆਂ ਕਿ ਭਾਜਪਾ ਹਰਿਆਣੇ ਦੇ ਅੰਦਰ ਬਹੁਮਤ ਤੋਂ ਦੂਰ ਆ ਰਹੀ ਹੈ, ਜੋ ਸਰਵੇ ਉਹਨਾਂ ਦੇ ਇੰਟਰਨਲ ਖੁਦ ਭਾਜਪਾ ਨੇ ਕਰਵਾਇਆ। ਤੇ ਇਹ ਵੀ ਮੈਂ ਸਮਝਦਾ ਵੱਡਾ ਨੁਕਸਾਨ, ਕਿਉਂਕਿ ਇਹ ਅਗਰਵਾਲ ਬਰਾਦਰੀ ਦੇ ਇੱਕ ਬਹੁਤ ਵੱਡੇ ਚਿਹਰੇ ਨੇ। ਹਾਲ ਹੀ ਦੇ ਅੰਦਰ ਇਹਨਾਂ ਨੇ ਉੱਥੇ ਬਹੁਤ ਸਾਰੀਆਂ ਯਾਤਰਾਵਾਂ ਕੀਤੀਆਂ, ਪੈਦਲ ਯਾਤਰਾਵਾਂ ਕੀਤੀਆਂ, ਤੇ ਨੈਚੁਰਲੀ ਗੱਲ ਹੈ ਇਹਨਾਂ ਦੇ ਫੋਲੋਵਰਸ ਤਾਂ ਬਹੁਤ ਵੱਡੀ ਤਾਦਾਦ 'ਚ ਨੇ ਜਿਹੜੇ ਪਿਆਰ ਕਰਦੇ ਆ, ਤੇ ਨੁਕਸਾਨ ਕਿਤੇ ਨਾ ਕਿਤੇ ਭਾਜਪਾ ਨੂੰ ਝੇਲਣਾ ਪਏਗਾ। ਪਰ ਇਹ ਸਾਰੇ ਸਮੀਕਰਨ ਭਾਜਪਾ ਕੋਲ ਬਹੁਤ ਵੱਡੀਆਂ ਏਜੰਸੀਆਂ ਨੇ, ਹਰ ਇੱਕ ਰਾਜਨੀਤਿਕ ਦਲ ਕੋਲ ਹੁੰਦੀ ਹੈ, ਇਹ ਪਹਿਲਾਂ ਤੈਅ ਕਰਨੀਆਂ ਚਾਹੀਦੀਆਂ ਸੀ। ਲੇਕਿਨ ਅੱਜ ਤੁਸੀਂ ਵਿਰੋਧ ਕਰ ਰਹੇ ਹੋ, ਇੱਕ ਦਿਨ ਪਹਿਲਾਂ ਜਦੋਂ ਤੁਹਾਡੀ ਚੇਅਰ ਤੇ ਤੁਹਾਡੇ ਮੰਚ ਤੇ ਉਹ ਬੰਦਾ ਬਿਰਾਜਮਾਨ ਹੈ, ਤਾਂ ਤੁਹਾਡੇ ਵਾਸਤੇ ਉਹ ਤਾਂ ਰੱਬ ਹੈ। ਤੁਸੀਂ ਉਹਨੂੰ ਐਨ ਦੇਖੋ, ਲੁਧਿਆਣੇ ਵੀ ਜਿਹੜੀ ਗੱਲ ਕੀਤੀ ਕਿ ਚੁਣਾਵੀ ਸਭਾ 'ਚ ਆਏ, ਉਹਨਾਂ ਦੇ ਪੈਰੀ ਹੱਥ ਤੱਕ ਲਾ ਰਹੇ ਰਵਨੀਤ ਸਿੰਘ ਬਿੱਟੂ, ਤੁਸੀਂ ਦੇਖੋ ਵੀਡੀਓ ਦੇਖ ਲਓ, ਸਟੇਜ ਤੇ ਪੈਰੀ ਹੱਥ ਲਾ ਰਹੇ ਹੈ।
ਜੀ। ਸਟੇਜ, ਇੱਕ ਸਟੇਜ ਵੀ ਸਾਂਝੀ ਹੋਈ ਸੀ ਉੱਥੇ।
ਤੇ ਅੱਜ ਜੇ ਉਹ ਕਾਂਗਰਸ 'ਚ ਚਲੇ ਗਏ ਤਾਂ ਉਹ ਮਾੜੇ ਹੋ ਗਏ। ਇਹ ਕੋਈ ਕ੍ਰਾਈਟੇਰੀਆ ਕਿਸੇ ਦਾ, ਇਹ ਸਟੰਟ ਤੁਸੀਂ ਨਹੀਂ, ਸਟੰਟ ਮੈਂ ਉਹਨਾਂ ਵੱਲੋਂ ਨਹੀਂ ਕਵਾਂਗਾ, ਲੇਕਿਨ ਸਾਡੇ ਲੋਕਾਂ ਦੀ ਮਾਨਸਿਕਤਾ ਗਲਤ ਹੋ ਗਈ ਕਿ ਅਸੀਂ ਇੱਕ ਮਿੰਟ 'ਚ ਬੰਦੇ ਨੂੰ ਉਸ ਉਹਦੀ ਜਿਹੜੀ ਦੇਣ ਹੈ ਸਨਾਤਨ ਨੂੰ, ਜੋ ਉਹਨੇ ਹੁਣ ਤੱਕ ਪਿਆਰ ਦਿੱਤਾ, ਜੋ ਉਹਨੇ ਸਨਾਤਨ ਨੂੰ ਅੱਗੇ ਲਿਜਾਣ ਲਈ ਪ੍ਰਯਾਸ ਕੀਤੇ, ਉਹਨਾਂ ਉੱਪਰ ਅਸੀਂ ਇੱਕੋ ਦਮ ਮਿੱਟੀ ਪਾ ਦਈਏ, ਇੱਦਾਂ ਨਹੀਂ ਯਾਰ।
Political stunt.
ਕਿਸੇ ਬੰਦੇ ਦਾ ਮੋਰਲ ਡਾਊਨ ਨਾ ਕਰੋ ਵੀ ਕੱਲ੍ਹ ਨੂੰ ਵਾਕਈ ਕਹੇ ਯਾਰ ਵੀ ਮੈਂ ਇੰਨੇ ਸਾਲਾਂ ਤੋਂ ਸਨਾਤਨ ਦੀ ਸੇਵਾ ਕੀਤੀ ਤੇ ਅੱਜ ਮੇਰੇ ਨਿੱਜੀ ਫੈਸਲੇ ਨਾਲ ਮੈਨੂੰ ਸਨਾਤਨ ਤੋਂ ਦੂਰ ਕਰਨ ਦੇ ਸਨਾਤਨ ਦਾ ਗੱਦਾਰ ਕਿਹਾ ਜਾਵੇ, ਤੇ ਯਾਰ ਮੈਂ ਛੱਡ ਹੀ ਦਿੰਦਾ। ਇਸ ਤਰ੍ਹਾਂ ਨਹੀਂ ਵੀ ਉਹਦੇ ਰਾਜਨੀਤਿਕ ਸਫ਼ਰ ਨੂੰ ਸਾਈਡ ਤੇ ਰੱਖਿਆ ਜਾਵੇ, ਜੋ ਸਨਾਤਨ ਦਾ ਪ੍ਰਚਾਰ ਪ੍ਰਸਾਰ ਹੈ ਉਹਨੂੰ ਵੱਖ ਰੱਖਿਆ ਜਾਵੇ।